ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਚੋਹਲਾ ਸਾਹਿਬ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਹਰੀਕੇ ਪੱਤਣ ਤੋਂ ਸਿਰਫ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਆ ਪਿੰਡ ਚੋਹਲਾ ਸਾਹਿਬ ਦੀ। ਓਨਰ ਨਿਸ਼ਾਨ ਵੀਰ ਦੇ ਫਾਰਮ ਤੇ ਆਏ ਤੇ ਗਿੰਦਰ ਵੀਰ ਹੁਣਾਂ ਦੇ ਕੋਲ ਵਪਾਰ ਦਾ ਵੀਰ ਹੁਣੀ ਕੰਮ ਕਰਦੇ। ਚਲੋ ਸਾਰੇ ਭਰਾ ਆਪਣੇ ਜਾਣਦੇ ਆ, ਠੀਕ ਆ ਜੀ। ਮਾਲ ਰੂਟੀਨ ਦੇ ਵਿੱਚ ਹੀ ਇਹਨਾਂ ਦੇ ਕੋਲ ਆਇਆ ਗਿਆ ਰਹਿੰਦਾ। ਅੱਜ ਤਰੀਕ ਤੁਸੀਂ ਨੋਟ ਕਰ ਲਓ ਬਾਰਾਂ ਫਰਵਰੀ ਤੇ ਸਮਾਂ ਕੋਈ ਮਾਰਨਿੰਗ ਸਾਢੇ ਕੁ ਗਿਆਰਾਂ ਵਜੇ ਦਾ ਟਾਈਮ ਆ। ਸੋ ਵਹਿੜਾ ਅੱਜ ਦੋਸਤੋ ਟੋਟਲ ਤਿੰਨ ਵਿਖਾਉਣੀਆਂ ਤੁਹਾਨੂੰ, ਦੋ ਸੂਈਆਂ ਸਵਾਈਆਂ ਤੇ ਇੱਕ ਗੱਭਣ ਵੱਛੀ ਆ ਜਰਸੀ ਨਸਲ ਬਰੀਡ ਦੇ ਵਿੱਚ। ਸੋ ਤਿੰਨ ਹੀ ਨਾਗ ਨੇ, ਪੂਰੀ ਗੱਲਬਾਤ ਕਰਾਂਗੇ, ਤਸੱਲੀ ਨਾਲ ਮਾਲ ਵਿਖਾ ਦਾਂਗੇ। ਬੇਨਤੀ ਆਪਾਂ ਸਾਰੇ ਭਰਾਵਾਂ ਨੂੰ ਕਰਦੇ ਹਾਂ, ਠੀਕ ਆ ਜੀ, ਇੱਥੇ ਆਣ ਕੇ ਤਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ ਜਿਹੜਾ ਮਾਲ ਤੁਹਾਨੂੰ ਗੱਭਣ ਵਿਖਾਵਾਂਗੇ। ਸੋਏ ਸਵਾਏ ਪਸ਼ੂ ਨੂੰ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ। ਆਨਲਾਈਨ ਜਿਹੜੇ ਭਰਾ ਸੌਦਾ ਕਰਦੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਉਹ ਤੁਹਾਡੀ ਤੇ ਵਪਾਰੀ ਭਰਾਵਾਂ ਦੀ ਆਪਸੀ ਰਿਸਪੌਂਸਿਬਿਲਟੀ ਆ, ਜ਼ਿੰਮੇਵਾਰੀ ਆ। ਇਹਦੇ ਵਿੱਚ ਆਪਣਾ ਕੋਈ ਰੋਲ ਨਹੀਂਗਾ। ਕੋਈ ਭਰਾ ਸੌਦਾ ਕਰਕੇ ਆਨਲਾਈਨ ਬਾਅਦ ਵਿੱਚ ਖਰਾਬ ਨਿਕਲਦਾ, ਆਪਾਂ ਨੂੰ ਫੋਨ ਨਾ ਲਾਇਓ, ਹੱਥ ਜੋੜ ਕੇ ਬੇਨਤੀ ਆ। ਗਿੰਦਰ, ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ ਨਿਸ਼ਾਨ?
ਹਾਂਜੀ ਵਧੀਆ।
ਲੈ ਵੀ
ਸਾਰੇ ਵੀਰ ਭਰਾ ਚੈਨਲ ਵੇਖਣ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਲੈ ਵੀ ਗਿੰਦਰ, ਅੱਜ ਇੱਕ ਵਹਿੜ ਆਪਣੇ ਕੋਲ ਗੱਭਣਾ ਜਰਸੀ।
ਹਾਂਜੀ ਸੰਧੂ ਸਾਹਿਬ।
ਆ ਦੋ ਵਹਿੜਾਂ ਸੂਈਆਂ ਸਵਾਈਆਂ ਨੇ।
ਹਾਂਜੀ, ਇਹਦਾ ਡੱਬੀ ਦਾ ਹੈ ਨਹੀਂ ਬੱਚਾ, ਇਹ ਕੋਈ ਡੇਢ ਕੁ ਮਹੀਨੇ ਦੇ ਨੇੜੇ ਤੇੜ ਸੂਈ ਨੂੰ ਹੋਇਆ ਹੋਊਗਾ।
ਆਹ ਠੀਕ ਆ ਜੀ, ਠੀਕ ਆ,
ਦੁੱਧ ਦਸ ਲੀਟਰ ਇਹ ਥੱਲੇ। ਪਰਲੀ ਤਾਜੀ ਸੂਈ ਅਜੇ, ਅੱਜ ਦੂਜਾ ਦਿਨ ਸੂਈ ਨੂੰ ਆ।
ਠੀਕ ਆ ਜੀ।
ਹਾਂਜੀ,
ਲਓ ਜੀ, ਸ਼ੁਰੂਆਤ ਕਰਦੇ ਹਾਂ, ਠੀਕ ਆ ਜੀ, ਪਹਿਲੇ ਨੰਬਰ ਤੋਂ ਜਰਸੀ ਵੈੜ ਤੋਂ। ਇਹ ਗਿੰਦਰ ਵੇਰਵਾ ਕਰਦੇ ਸਾਂਝਾ ਇਹਦਾ ਵੀਰ।
ਇਹ ਵੇਰਵਾ ਸੰਧੂ ਸਾਹਿਬ ਚੌਗੀ ਆ ਵੱਛੀ ਅਜੇ, ਚਾਰ ਦੰਦ, ਪਿਓਰ ਚਾਰ ਦੰਦ ਆ, ਆਪਦੀ ਤਸੱਲਾ ਕਰਕੇ ਜਿਸ ਤਰ੍ਹਾਂ ਮਰਜ਼ੀ ਕੋਈ ਖੜੇ।
ਹਾਂ ਹਾਂ,
ਚਾਰ ਦੰਦ ਹੋਊਗੀ ਤੇ ਚਾਰ ਦੰਦ ਦੱਸਾਂਗੇ, ਨਹੀਂ ਤੇ ਨਹੀਂ।
ਠੀਕ ਆ ਜੀ।
ਹਾਂਜੀ
ਲਓ ਵੀ ਚਾਰ ਦੰਦ ਇਹ ਵੈੜ ਆ, ਪਲੂਣ ਪਹਿਲਾ ਸੂਆ, ਠੀਕ ਆ ਜੀ।
ਹਾਂਜੀ, ਵਿਖਾ ਦਿੰਨੇ ਪੁੱਤ।
ਬਾਕੀ ਵੱਛੀ ਦੀ ਫੇਸ ਕੁਆਲਿਟੀ ਕਰੋ ਚੈੱਕ, ਬਾਕੀ ਦੰਦੀ ਤੁਹਾਨੂੰ ਚੈੱਕ ਕਰਾ ਦਿੰਦੇ ਆ, ਠੀਕ ਆ, ਨਾਲ ਦੀ ਨਾਲ ਹੀ। ਆਹ ਮਾਰਿਓ ਨਿਗਾਹ,
ਆ ਸਾਈਡਾਂ ਵਾਲੇ ਦੋ ਦੋ ਖਲੋਤੇ ਆ ਜੇ।
ਬਿਲਕੁਲ ਠੀਕ ਆ। ਸੋ ਦੰਦੀਆਂ ਦੋ ਦੋ ਖੜੀਆਂ ਨੇ, ਠੀਕ ਆ ਜੀ, ਸਾਈਡਾਂ ਵਾਲੀਆਂ ਛੇਕ ਤੇ ਕੰਨੀਆਂ ਬਿਲਕੁਲ ਦੁੱਧ ਦੰਦ ਹੈ।
ਹਾਂਜੀ,
ਪਲੂਣ ਪਹਿਲਾ ਸੂਆ ਵੱਛੀ ਆ, ਜਰਸੀ ਨਸਲ ਬਰੀਡ ਦੇ ਵਿੱਚ ਆ।
ਬਾਕੀ ਠੰਡੀ ਠੰਡੀ ਆ ਸੰਧੂ ਸਾਹਿਬ, ਅੱਜ ਹੀ ਆਈ ਵੱਛੀ, ਡਰਦੀ ਆ ਤੇ।
ਠੀਕ ਆ। ਲੈ ਵੀ ਨਿਸ਼ਾਨ ਖੋਲੀ ਵੀਰ ਮਾੜਾ, ਦਿਖਾ ਦੇ ਤੋੜ ਕੇ।
ਬਾਕੀ ਸੰਧੂ ਸਾਹਿਬ ਪੰਜਾਬ ਵਾਲੀ ਜਰਸੀ ਆ, ਜੇ ਪਹਿਲਾ ਸੂਆ, ਕੱਦ ਕੁੱਦ ਵੇਖੋ ਕਿੱਡਾ,
ਆ
ਅਜੇ ਕੱਦ ਭਰੂਗੀ ਹੋਰ।
ਬਿਲਕੁਲ ਬਿਲਕੁਲ।
ਉਧਰ ਨੂੰ ਉਧਰ ਨੂੰ ਐਨੂੰ ਐਨੂੰ।
ਬਾਕੀ ਕੋਈ ਫੋੜ ਫਾੜ ਨਹੀਂ ਗੀ, ਠੀਕ ਆ ਜੀ, ਚਾਰੇ ਥਣ ਨੇ, ਸੋਹਣੀ ਸਪੇਸ ਵਾਂਡਾ। ਬਾਕੀ ਕੱਦ ਕੁੱਦ ਬੈਠ ਦਾ ਚੰਗਾ, ਠੀਕ ਆ ਜੀ। ਬਿਲਕੁਲ ਆਪਾਂ ਇਹ ਨਹੀਂ ਕਵਾਂਗੇ ਮੈਂ ਨਿੱਕੀ ਛੋਟੀ ਆ। ਸੋ ਚੌਕ ਦੇ ਹਿਸਾਬ ਨਾਲ, ਚੌਗੀ ਵੱਛੀ ਦੇ ਹਿਸਾਬ ਨਾਲ ਕੱਦ ਸੋਹਣਾ ਬੈਠ ਦਾ। ਲੈ ਜੂਗੀ ਕਿੰਦਰ ਦਿਨ ਅਜੇ
ਹਾਂਜੀ ਸੰਧੂ ਸਾਹਿਬ, ਅਜੇ ਦਸ ਦਸ ਗਿਆਰਾਂ ਦਿਨ ਲੈ ਜਾਣੇ ਆਰਾਮ ਨਾਲ।
ਦਸ।
ਹਾਂਜੀ, ਹਫ਼ਤਾ ਮੰਨ ਕੇ ਚੱਲੇ ਕੋਈ, ਦਸ ਦਿਨ ਮੰਨ ਕੇ ਚੱਲੇ ਕੋਈ, ਚੰਗੀ ਬਣ ਜੂਗੀ ਵੱਛੀ।
ਲੈ ਵੀ, ਹਾਂ ਠੀਕ ਆ ਜੀ, ਠੀਕ ਆ,
ਫਾਰਮ ਚੋਂ ਲਈ ਆਪਾਂ ਕਰਮੂ ਵਾਲੇ ਉੱਥੋਂ ਲਾਗੋਂ ਹੀ।
ਠੀਕ ਆ, ਠੀਕ ਆ।
ਹਾਂਜੀ,
ਹਾਂ ਲਓ ਜੀ, ਵੱਛੀ ਹੁਣ ਵੀ ਕਾਫੀ ਬਣੀ ਆ, ਠੀਕ ਆ, ਤੇ ਪੰਜਾਂ ਅੱਠਾਂ ਦਸ ਦਿਨਾਂ ਦੇ ਵਿੱਚ ਹੋਰ ਵੀ ਚੰਗੀ ਬਣ ਜਾਊਗੀ। ਹੈ ਸੀਲ ਸਲਾਗਾ ਪੂਰੀ?
ਸੀਲ ਸਲੱਗ ਪੂਰੀ ਸੰਧੂ ਸਾਹਿਬ, ਪੰਜਾਹ ਜ਼ੀਰੋ ਤਰੇਹਠ ਦੀ ਦੱਸਿਆ, ਬਾਕੀ ਆਪਾਂ ਦੇ ਜਿਹੜੇ ਹਿਸਾਬ ਨਾਲ ਉਹਨਾਂ ਦੱਸਿਆ, ਗਾੜੀ ਦਾ ਨਹੀਂ ਪਤਾ ਇਹਨੂੰ ਕਿਹੜਾ ਲੱਗਾ। ਉਹ ਮੁੰਡਾ ਹੈ ਨਹੀਂ ਸੀ ਇੱਥੇ ਜਿੱਥੋਂ ਲਈ ਆਪਾਂ।
ਠੀਕ ਆ, ਠੀਕ ਆ ਜੀ।
ਹਾਂਜੀ, ਤੇ ਬਾਪੂ ਉਹਦਾ ਆਂਦਾ ਸੀ ਵੀ ਆਪਾਂ ਨੂੰ ਪਤਾ ਨਹੀਂ।
ਲਓ ਵੀ ਠੀਕ ਆ ਜੀ, ਚਲੋ ਜੋ ਡਿਟੇਲ ਉਹਨਾਂ ਦੱਸੀ ਆ ਉਸ ਬਿਹਾਫ ਤੇ ਆਪਾਂ ਹੀ ਗੱਲ ਕਰਦੇ ਆ।
ਹਾਂ, ਬਾਕੀ ਜ਼ਿਆਦਾ ਨਹੀਂ ਆਪਾਂ ਨੂੰ ਇਹਦੇ ਬਾਰੇ ਐਵੇਂ ਤੁਹਾਨੂੰ ਆਖੀਏ ਪਤਾ।
ਹਾਂ, ਬਾਕੀ ਸਪੇਸ ਸਪੂਸ ਵੰਡ ਵੁੰਡ ਮੇਰੇ ਭਰਾ ਚੈੱਕ ਕਰ ਲਓ, ਠੀਕ ਆ ਜੀ।
ਹਾਂਜੀ ਹਾਂਜੀ, ਬਹੁਤ ਚੰਗੀ ਬਣ ਬਣ ਜਾਊ, ਚੰਗੀ ਵੱਛੀ ਹੈ ਜੀ ਨਾ, ਡਰਦੀ ਥੋੜੇ ਜਿਹੇ ਨਾ, ਉੱਥੇ ਖੁੱਲੀਆਂ ਰਹੀਆਂ ਤੁਹਾਨੂੰ ਪਤਾ ਇੱਥੇ ਚੱਬੂ ਚੱਬੂ।
ਥੱਲਿਓਂ ਚੱਡੇ ਚੁੱਡੇ ਦੀ ਬੜੀ ਸਾਫ਼ ਆ। ਤੇ ਗਿੰਦਰ, ਹਾਂ ਹਾਂ, ਤੇ ਕੀ ਮੁੱਲ ਰੱਖਿਆ ਗਿੰਦਰ, ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਸੰਧੂ ਸਾਹਿਬ ਜਾਇਜ਼ ਹੀ ਇਹਦਾ, ਦੇਣ ਲੈਣ ਵਾਲਾ ਹੀ ਕਰਨਾ।
ਹਾਂਜੀ ਹਾਂਜੀ,
ਸੱਠ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ ਮੁੱਲ, ਭਾਵੇਂ ਇਹਦਾ ਪੈਂਹਠ ਕਰੀਏ ਜੋ ਮਰਜ਼ੀ ਕਰੀਏ।
ਸੱਠ ਹਜ਼ਾਰ ਦੀ। ਹਾਂਜੀ, ਕੋਈ ਲੈਸ ਲੂਸ ਗਿੰਦਰ ਕਰਕੇ ਕੋਈ ਵਿੱਚੋਂ ਥੋੜਾ ਬਹੁਤਾ ਮਾਨਤਾਨ ਕਰ।
ਹਾਂਜੀ, ਕਰ ਦਾਂਗੇ ਮਾਨਤਾਨ, ਕੋਈ ਨਹੀਂ, ਥੋੜਾ ਬਹੁਤਾ ਹੋ ਜੂ।
ਠੀਕ ਆ ਜੀ।
ਹਾਂਜੀ,
ਲਓ ਵੀ ਥੋੜੀਆਂ ਬਾਤੀਆਂ ਛੋਟਾਂ ਛਾਟਾਂ ਹੋ ਜਾਣਗੀਆਂ ਸੱਠ ਹਜ਼ਾਰ ਦੇ ਵਿੱਚੋਂ। ਵੱਛੀ ਤੁਹਾਨੂੰ ਵਿਖਾਤੀ ਆ, ਬਾਕੀ ਵੰਡ ਵੁੰਡ ਇੱਕ ਵਾਰੀ ਫੇਰ ਤੁਹਾਨੂੰ ਵਿਖਾ ਦਿੰਦੇ ਆ। ਇਹਨੂੰ ਕਿੱਧਰ ਮਾੜਾ ਇੱਕ ਦਿਆ ਜੀ।
ਇਧਰਲੇ
ਸੋ ਸਪੇਸ ਵੰਡ ਇੱਕ ਵਾਰੀ ਮੇਰੇ ਭਰਾ ਵੇਖ ਲਓ, ਥੱਲਿਓਂ ਸੋਹਣਾ ਖਲਾਰ ਆ ਲੇਵੇ ਦਾ, ਟਿਕਾਣੇ ਤੇ ਲੇਵਾ।
ਸੰਧੂ ਸਾਹਿਬ ਉਨੀ ਗਾਂਹ ਨੂੰ ਉਨੀ ਪਛਾਣ ਨੂੰ ਖੜੂਗੀ ਲੇਵਾ।
ਹਾਂ, ਸਭ ਤੋਂ ਮੇਨ ਗੱਲ ਆ ਵੀ ਵੱਛੀ ਦੰਦਾਂ ਦੇ ਵਿੱਚ ਆ, ਸਿਰਫ ਚੌਕੀ ਵੱਛੀ ਆ, ਸਾਈਡਾਂ ਵਾਲੀਆਂ ਦੋ ਦੋ ਦੰਦੀਆਂ ਖੜੀਆਂ ਨੇ, ਠੀਕ ਆ। ਛੇ ਤੇ ਦੁੱਧ ਦੰਦ ਕੰਨੀਆਂ ਬਿਲਕੁਲ ਦੁੱਧ ਦੰਦ ਖੜੀਆਂ ਨੇ। ਬਾਕੀ ਸੱਠ ਹਜ਼ਾਰ ਦੀ ਹਾਂ ਨਾ। ਇੱਧਰ ਸੈਕਿੰਡ ਨੰਬਰ ਤੇ ਗਿੰਦਰ ਆਹ ਡੱਬੀ ਵਹਿੜ ਆ ਗਈ ਆਪਣੇ ਕੋਲ।
ਹਾਂਜੀ ਸੰਧੂ ਸਾਹਿਬ, ਇਹ ਦੰਦੀ ਜਵਾਨ।
ਠੀਕ ਆ ਵੀਰੇ।
ਹਾਂਜੀ,
ਲਓ ਜੀ, ਸਟੇਟ ਪਟਾ ਤੇ ਜਵਾਨ ਆ, ਇਹ ਹੈ ਬਗੈਰ ਬੱਚਿਓਂ ਹਨਾ ਜੀ।
ਬਗੈਰ ਬੱਚੇ ਸੰਧੂ ਸਾਹਿਬ।
ਤੇ ਕੋਈ ਸਮਾਂ ਸੁਮਾ ਇਹਦਾ ਪੱਕਾ ਹੈਗਾ ਕੋਈ ਨੋਟ, ਕਦੋਂ ਕੁ ਦੀ ਸੂਈ ਸਾਈ ਆ?
ਸਮਾਂ ਸੰਧੂ ਸਾਹਿਬ ਇਹਨੂੰ ਕੋਈ ਮਹੀਨਾ ਡੇਢ ਮਹੀਨਾ ਸੂਈ ਨੂੰ ਹੋਇਆ ਹੋਊਗਾ।
ਮਹੀਨਾ ਡੇਢ ਹੋ ਗਿਆ।
ਹਾਂਜੀ,
ਠੀਕ ਆ। ਦੁੱਧ ਕਿੰਨਾ ਗਿੰਦਰ ਇਹਦੇ ਥੱਲੇ?
ਦੁੱਧ ਸੰਧੂ ਸਾਹਿਬ ਦਸ ਲੀਟਰ ਦੇ ਥੱਲੇ।
ਦਸ ਲੀਟਰ।
ਹਾਂਜੀ,
ਲਓ ਜੀ, ਦਸ ਲੀਟਰ ਦੁੱਧ ਇਹਦੇ ਥੱਲੇ ਇਸ ਵਕਤ ਹਾਜ਼ਰ ਆ। ਚੰਗੇ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਵਜਨ ਵੁਜਨ ਲੋੜ ਲਾੜ ਚੰਗਾ ਬੈਠਦਾ। ਹਾਂ ਠੀਕ ਆ। ਤੇ ਚੋਣ ਚਾਣ ਗਿੰਦਰ ਐਨ ਪੂਰੀ ਇੱਕ ਨੰਬਰ ਅਗਲੇ ਪਿਛਲੇ ਥਣਾਂ ਦੀ।
ਇੱਕ ਨੰਬਰ ਸੰਧੂ ਸਾਹਿਬ, ਠੀਕ ਠਾਕ ਵਧੀਆ ਚਵਾਈ।
ਠੀਕ ਆ। ਬਾਕੀ ਸਟੇਟ ਪੜਾ ਆ ਗਿਆ, ਪ੍ਰਿੰਟ ਫੈਸ਼ਨ ਬੈਠਦਾ ਚੰਗਾ, ਠੀਕ ਆ ਜੀ।
ਹੂੰ ਹੂੰ
ਚਾਰੇ ਥਣ, ਮਤਲਬ ਚਲੋ ਕੋਈ ਮਾੜਾ ਮੋੜ ਬੱਚੀ ਫੋੜ ਚੰਗ ਹੋਵੇ ਤੇ ਤੁਹਾਨੂੰ ਨੋਟ ਕਰਾ ਦਿਆਂਗੇ। ਚੋਣ ਚਾਣ ਚੰਗੀ ਆ। ਗਿੰਦਰ ਦੁੱਧ ਕਿੰਨਾ ਦੱਸਿਆ?
ਦੁੱਧ ਦਸ ਲੀਟਰ ਸੰਧੂ ਸਾਹਿਬ ਹੋਊਗਾ।
ਦਸ ਲੀਟਰ।
ਹਾਂਜੀ,
ਬਾਕੀ ਪਲੀ ਗੁਲੀ ਪੂਰੀ ਆ ਵੈੜ, ਠੀਕ ਆ ਜੀ। ਗੋਲਾ ਗਾਲਾ ਮੇਰੇ ਭਰਾ ਚੈੱਕ ਕਰੋ, ਕੋਈ ਲੱਸੀ ਫਿੱਕੀ ਨੀ ਗੀ। ਬਾਕੀ ਫੇਸ ਫੂਸ ਕੁਆਲਿਟੀ ਬਹੁਤ ਸੋਹਣੀ ਆ। ਆ ਮੋੜ ਲਿਓ ਜੈਨ।
ਕੁਆਲਿਟੀ ਸੰਧੂ ਸਾਹਿਬ ਸੋਹਣੀ ਸੁਨੱਖੀ ਬਹੁਤ ਜ਼ਿਆਦਾ।
ਆ ਲੈ।
ਥਣ ਵਧੀਆ ਲੱਗਾ ਸੰਧੂ ਸਾਹਿਬ, ਮੋਟਾਂ ਦਾ ਥਣ ਕਿੱਡਾ ਵਧੀਆ ਟੌਪ ਦਾ।
ਹਾਂ ਹਾਂ ਹਾਂ
ਬਾਕੀ ਸੰਧੂ ਸਾਹਿਬ ਆਮ ਤੇ ਇਹੋ ਜਿਹੀਆਂ ਔਂਸਰਾਂ ਵੱਛੀਆਂ ਤੀਹ ਤੀਹ ਹਜ਼ਾਰ ਦੀਆਂ ਕੁੜੀਆਂ ਮਿਲਦੀਆਂ ਮੰਡੀਆਂ 'ਚ।
ਹਾਂ ਹਾਂ। ਉਹਦਾ ਗਿੰਦਰ ਕੋਈ ਵੰਗਾ ਵੰਗਾ ਰੱਸੀ ਪਾ ਲਈਦਾ ਕਿ ਨਹੀਂ?
ਹਾਂਜੀ, ਪਾ ਲਈਦਾ।
ਮਤਲਬ ਫਿਰ ਆਂਦੀ ਹੁੰਦੀ ਕੁਛ ਨਹੀਂ ਵੈਸੇ ਵੀ ਜੇ ਹਨਾ।
ਨਹੀਂ ਆਂਦੀ ਕੁਛ ਨਹੀਂ, ਵੰਗਾ ਪਾ ਕੇ ਚੋ ਲਈਦੀ ਗਾੜੀ, ਕੋਈ ਮਾੜਾ ਜਿਹਾ ਸੁੱਟ ਕੇ ਨਾ ਚੋਕਰ ਚਾਕਰ ਜਿਹਾ ਕੋਈ ਜੋ ਮਰਜ਼ੀ ਪਾ ਦਈਏ, ਚਾਰੂ ਬਹੁਤ ਜ਼ਿਆਦੀ।
ਹਾਂ, ਸੋ ਸਫਾਈਆਂ ਕੋਈ ਜਸ਼ਨ ਵਿਖਾ ਦੇ ਮਾੜਾ ਜਿਹਾ। ਹਾਂ ਹਾਂ ਹਾਂ।
ਠੀਕ ਆ, ਤੇ ਕੀ ਮੁੱਲ ਰਹੂ ਇਹਦਾ, ਕੀ ਕਰਦੇ ਡਿਮਾਂਡ?
ਇਹ ਸੰਧੂ ਸਾਹਿਬ ਮੁੱਲ ਭਾਵੇਂ ਚਾਲੀ ਹਜ਼ਾਰ ਕਰ ਲਈਏ ਨਾ, ਪੈਂਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਯੈਸ ਨੋ?
ਹਾਂਜੀ।
ਇੱਕੋ ਇੱਕ ਹੀ ਗੱਲ ਹੈ, ਪੈਂਤੀ ਦੀ।
ਇੱਕੋ ਹਾਂਜੀ, ਵਿੱਚੋਂ ਕਰਦਾਂਗੇ, ਕੋਈ ਨਹੀਂ ਮਾਨਤਾ ਨਾ।
ਠੀਕ ਆ, ਬਾਕੀ ਵੈੜ ਵੀ ਬੜੀ ਸਾਫ਼ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਜਿਹੜੇ ਭਰਾ ਨੇ ਘਰੇ ਟਿਕਾਉਣੀ ਆ, ਗਾਂ ਕਰਮ ਵਾਲੀ ਵਾਧੇ ਵਾਲੀ ਆ, ਗਾਂ ਦੂਣੀ ਪਾਉਣ ਵਾਲੀ ਆ।
ਹਾਂਜੀ, ਇਸ ਤਰ੍ਹਾਂ ਹੀ ਗੱਲ।
ਚਲੋ ਹਜੇ ਮਹੀਨੇ ਡੇਢ ਕੁ ਦੀ ਸੂਈ ਆ, ਵੱਧ ਤੋਂ ਵੱਧ ਕੋਈ ਦੋ ਦੀ ਹੋਊਗੀ, ਡੇਢ ਦੀ ਹੋਊਗੀ, ਕਿਉਂਕਿ ਬਗੈਰ ਬੱਚਿਓਂ ਆ। ਤੇ ਦਸ ਕਿਲੋ ਦੁੱਧ ਦੇ ਹਿਸਾਬ ਨਾਲ ਸੌਦਾ ਕਰ ਲਿਓ, ਰੇਟ ਜਾਇਜ਼ ਆ।
ਸੰਧੂ ਸਾਹਿਬ ਵੱਛੀ ਇਹੋ ਜਿਹੀ ਤਿਆਰ ਹੋਵੇ ਤੇ ਲੱਖ ਦੀ ਵੀ ਨਹੀਂ ਮਿਲਦੀ ਹੁਣ।
ਹਾਂ ਹਾਂ ਹਾਂ, ਠੀਕ ਹੈ,
ਪਰ ਇੰਨਾ ਵਾ ਵੀ ਚਲੋ ਆਪਾਂ ਕਿਹੜੇ ਆਪਣੇ ਤੋਂ ਰੱਖੀਆਂ ਨਹੀਂ ਜਾਂਦੀਆਂ ਇੰਨੀਆਂ, ਹੁਣ ਆਪਾਂ ਕਿੰਨੀਆਂ ਕੁ ਰੱਖਾਂਗੇ।
ਬਿਲਕੁਲ ਜੀ ਬਿਲਕੁਲ, ਇਸੇ ਤਰ੍ਹਾਂ ਹੀ ਆ ਜੀ।
ਚੰਗੇ ਵੀ ਆਉਣੇ, ਮਾੜੇ ਵੀ ਆਉਣੇ ਇੱਥੇ। ਹਾਂਜੀ
ਹਾਂ, ਵਪਾਰ ਲੈਣ ਜੋ ਜੀ।
ਹਾਂਜੀ,
ਤੇ ਇਹ ਅੱਜ ਪੈਂਤੀ ਹਜ਼ਾਰ ਦੀ ਮਿਲ ਜੂਗੀ ਸੈਕਿੰਡ ਨੰਬਰ ਤੇ।
ਪੈਂਤੀ ਹਜ਼ਾਰ ਚੋਂ ਵਿੱਚੋਂ ਛੋਟ ਛਾੜ ਕਰਦਾ, ਕੋਈ ਗੱਲ ਨਹੀਂ।
ਚਲੋ ਖੁਸ਼ੀ ਨਾਲ ਕਰਦੀ ਕਿੰਦਰ ਜੋ ਵੀ ਵਿੱਚੋਂ ਹੋਈ ਹੈ।
ਹਾਂਜੀ ਹਾਂ, ਹੂੰ ਹੂੰ
ਬਾਕੀ ਵੈੜ ਚੰਗੀ ਆ, ਸਾਫ ਸੁਥਰੀ ਆ ਪਿੰਡੇ ਪੁੰਡੇ ਦੀ।
ਹਾਂਜੀ,
ਇੱਧਰ ਇੱਕ, ਹਾਂਜੀ ਹਾਂ, ਇੱਧਰ ਇੱਕ ਵੈੜ ਵਿਖਾਉਣੇ ਆ।
ਹੋ ਪਾਸੇ।
ਆਹ ਸੂਈ ਸਵਾਈ ਆਪਣੇ ਕੋਲ ਤਾਜੀ, ਠੀਕ ਆ, ਚੌਗੀ ਆ, ਠੀਕ ਆ ਜੀ।
ਹਾਂਜੀ ਸੰਧੂ ਸਾਹਿਬ, ਇਹ ਵੀ ਪਿਓਰ ਚਾਰ ਦੰਦ ਮੂੰਹ ਵਿਖਾ ਦਿੰਦੇ ਮੈਨੂੰ। ਹਾਂਜੀ
ਇਹ ਵੀ ਚਾਰ ਦੰਦ ਵੱਛੀ ਚੱਕੋ, ਰੰਗ ਬਿਲਕੁਲ ਬਲੈਕ ਆ, ਜੈਡ ਬਲੈਕ ਹੀ ਸਮਝੋ। ਸਾਈਡਾਂ ਵਾਲੀਆਂ ਦੋ ਦੋ ਦੰਦੀਆਂ ਖੜੀਆਂ ਨੇ, ਠੀਕ ਆ, ਚੌਕ ਦੇ ਬਰਾਬਰ ਤੇ ਸਾਈਡਾਂ ਵਾਲੀਆਂ ਦੰਦੀਆਂ ਖੜੀਆਂ ਨੇ ਮੇਰੇ ਭਰਾ, ਠੀਕ ਆ ਜੀ।
ਹਾਂਜੀ ਸੰਧੂ ਸਾਹਿਬ,
ਚੌਕੀ ਵੱਛੀ ਆ। ਇਹਨੂੰ ਅੱਜ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੰਧੂ ਸਾਹਿਬ ਅੱਜ ਦੂਜਾ ਦਿਨ ਸੂਈ ਨੂੰ।
ਦੂਜਾ ਹੀ ਦਿਨ ਆ।
ਬਾਕੀ ਥੋੜੀ ਨਾ ਵੱਛੀ ਡਰਦੀ ਆ ਤੇ ਆ ਵੱਛੀ ਮਗਰ ਆ ਗਈ ਇਹਦੇ ਆੜੀ।
ਆਹ ਹਾਂ, ਲੈ ਵੀ ਮਗਰ ਵੀ ਵੱਛੀ ਆ, ਨਾੜੂਆ ਨਾਲ ਆ, ਠੀਕ ਆ ਜੀ।
ਠੰਡੀ ਠੰਡੀ ਵਧੀਆ ਚੋਣ ਚਾਣ। ਹਾਂਜੀ,
ਮਗਰ ਵੀ ਵੱਛੀ। ਕਿੰਦਰ ਕਿੰਨੀਆਂ ਚਵਾਈਆਂ ਕੀਤੀਆਂ? ਦੋ ਤਿੰਨ ਹੋ ਗਈਆਂ, ਦੋ ਕੁ ਚਵਾਈਆਂ,
ਚਵਾਈਆਂ ਸੰਧੂ ਸਾਹਿਬ ਇਹਦੀਆਂ ਚਾਰ ਹੋ ਗਈਆਂ।
ਚਾਰ ਹੋ ਗਈਆਂ।
ਹਾਂਜੀ
ਕੱਲ ਇਸੇ ਟਾਈਮ ਮਾਰਨਿੰਗ ਤੜਕੇ ਦੀ ਸੂਈ ਹੋਊਗੀ ਫਿਰ।
ਹਾਂਜੀ, ਨਹੀਂ ਇਹ ਪਰਸੋਂ ਸ਼ਾਮੀ ਸੂਈ ਆ।
ਹਾਂ ਹਾਂ, ਪਰਸੋਂ ਸ਼ਾਮੀ
ਹਾਂਜੀ, ਉਹ ਜੇਰ ਪਈ ਉਦੋਂ ਵੀ ਚੋਈ ਆ, ਕੱਲ ਵੀ ਚੋਈ ਆ, ਸਵੇਰੇ ਸ਼ਾਮੀ ਵੀ ਚੋਈ ਗਈ, ਹੁਣ ਅਜੇ ਸਵੇਰ ਵਾਲੀ ਚੋਣ ਵਾਲੀ ਜੋ ਅਜੇ ਤੇ ਤਿੰਨ ਹੋ ਗਈਆਂ, ਚੌਥੀ ਹੁਣ ਹੋਣੀ ਜੋ, ਚੌਥੀ ਹੁਣ ਹੋਣੀ।
ਨਾ। ਹਾਂ ਠੀਕ ਆ, ਠੀਕ ਆ। ਬਾਕੀ ਫੈਸ਼ਨ ਫੂਸ਼ਨ ਬੈਠਦਾ ਬੜਾ, ਠੀਕ ਆ। ਵੀ ਚੌਥੀ ਚਵਾਈ ਆ, ਬੋਲੇ ਬੋਲੇ ਤੋਂ ਤਕਰੀਬਨ ਸਾਫ਼ ਹੋ ਹੀ ਗਈ ਆ,
ਹਾਂ ਤੇ ਦੁੱਧ ਹਾਂਜੀ ਸਾਫ਼ ਕਰਤੀ ਏ, ਪਰ ਰਾਤ ਖਾਲੀ ਕਰਤੀ ਸੀ ਵੱਛੀ ਬਿਲਕੁਲ ਐ, ਤੂੰਬਾ ਤੂੰਬਾ ਜਿਹੜਾ ਉਹ ਵੀ ਕੱਢਤਾ
ਠੀਕ ਆ। ਲੈ ਵੀ ਹੈ ਪਲੂਣ ਪਹਿਲਾਂ ਹੀ ਹੈ ਨਾ ਵੱਛੀ ਸੂਆ।
ਪਹਿਲਾ ਪਹਿਲਾ।
ਬਾਕੀ ਬਹੁਤ ਸੋਹਣੀ ਵੱਛੀ ਆ, ਠੀਕ ਆ ਜੀ। ਥੋੜਾ ਸੂ ਸਵਾਦ ਦੇ ਵਿੱਚ ਜ਼ਰੂਰ ਆ।
ਹੁਣ ਇਸ ਟਾਈਮ ਇਹਦੇ ਥੱਲੇ ਗਿਆਰਾਂ ਬਾਰਾਂ ਲੀਟਰ ਬੋਲਾ ਸੰਧੂ ਸਾਹਿਬ।
ਹੂੰ
ਬੰਤਰ ਬੁੰਤਰ ਬਹੁਤ ਚੰਗੀ ਲੇਵੇ ਦੀ, ਥਣ ਬਹੁਤ ਸੋਹਣਾ ਕੱਢਿਆ।
ਲਓ ਵੀ ਬਾਕੀ ਮੇਰੇ ਵੀਰ ਥਣ ਇੱਕ ਵਾਰ ਜ਼ਰੂਰ ਨਿਗਾਹ ਮਾਰਿਆ ਜਾਣ, ਮੁੱਠੀ ਮੁੱਠੀ ਵਾਲਾ ਥਣ ਆ। ਸਪੇਸ ਵੰਡ ਬੜੀ ਚੰਗੀ ਹੈ, ਠੀਕ ਆ ਜੀ। ਸੋਹਣਾ ਪਿੱਠ ਪੁੜਾ ਬੈਠਦਾ, ਰੰਗ ਬਿਲਕੁਲ ਬਲੈਕ, ਜਿਵੇਂ ਪਹਿਲਾਂ ਵੀ ਆਪਾਂ ਨੋਟ ਕਰਾਇਆ ਵੀ ਬਿਲਕੁਲ ਜੈਡ ਬਲੈਕ ਇਹ ਵੱਛੀ ਆ। ਪਹਿਲਾ ਸੂਆ ਪਲੂਣ ਤੇ ਵਾਧੇ ਵਾਲੀ ਕੋਈ ਪੰਜ ਚਾਰ ਸੂਏ ਦੁੱਧ ਪਿਆਉਣ ਵਾਲੀ ਆ ਕਰਮ ਵਾਲੀ ਹੈ ਨਾ।
ਮੈਂ ਨਾ ਸੰਧੂ ਸਾਹਿਬ ਦੁੱਧ ਵੀ ਸਤਾਰਾਂ ਅਠਾਰਾਂ ਲੀਟਰ ਕੱਢੂਗੀ ਵੱਛੀ, ਜਿੱਥੋਂ ਤੱਕ ਆਪਣਾ ਹੁਣ ਗਿਆਰਾਂ ਬਾਰਾਂ ਕਿਲੋ ਬੋਲਾ ਹੀ ਆ ਜੇ ਦੋ ਦਿਨਾਂ ਦੀ ਸੂਈ ਥੱਲੇ, ਸਤਾਰਾਂ ਅਠਾਰਾਂ ਕਿਲੋ ਦੁੱਧ ਕੱਢੂਗੀ ਆਰਾਮ ਨਾਲ ਵੱਛੀ।
ਹਾਂ, ਪਲੀ ਪਲੋਸੀ ਆ, ਬਾਕੀ ਬੂਥੀ ਬਾਥੀ ਬਹੁਤ ਸੋਹਣੀ ਆ। ਹਾਂ ਹਾਂ, ਬਾਕੀ ਇਹ ਵੱਛੀ ਦੀ ਚਮਕ ਦਮਕ ਬੜੀ ਆ ਕੇਂਦਰ ਹਨਾ।
ਹਾਂਜੀ ਹਾਂਜੀ ਹਾਂਜੀ
ਹਾਂ, ਨਿਸ਼ਾਨ ਵੀ ਤਾਂ ਮਾੜਾ ਇੱਥੋਂ ਲੱਗ ਗਿਆ ਮੋੜੀ ਇੱਕ ਵਾਰੀ ਹੋਰ ਇੱਥੋਂ ਲੱਗ ਗਿਓ ਘੁਮਾਇਓ ਜੀ।
ਸੰਧੂ ਸਾਹਿਬ ਪਤਾ ਲੱਗ ਜਾਂਦਾ ਡੰਗਰ ਦਾ ਦੁੱਧ ਵਾਲੇ ਦਾ ਜਿਹਨੇ ਦੁੱਧ ਦੇਣਾ ਨਾ।
ਹਾਂ ਹਾਂ, ਵਿਖਾਇਓ ਜਸ਼ਨ ਇੱਕ ਵਾਰੀ ਜਗ੍ਹਾ ਤਸੱਲੀ ਨਾਲ ਦਿਖਾ ਦਿਓ, ਠੀਕ ਆ ਜੀ, ਵੀ ਦੂਰੋਂ ਨੇੜਿਓਂ ਕਿਸੇ ਨੇ ਆਉਣਾ।
ਫੇਸ ਫੂਸ ਵੀ ਬਹੁਤ ਸੋਹਣਾ ਲੱਗਾ।
ਬਾਕੀ ਵੱਛੀ ਨੀਰੀ ਟੂੰ ਵੀ ਆ। ਆ ਲਓ ਜੀ, ਪਹਿਲਣ ਵੱਛੀ ਪਲੂਣ। ਗਿੰਦਰ ਆਪਣੇ ਨਿਸ਼ਾਨ ਵੀਰੇ ਤੋਰੀ ਮਾੜਾ ਦੋ ਕਦਮ ਐ ਨੂੰ ਗਾਂਹ ਨੂੰ।
ਲਿਆ ਮੋੜ ਲਿਓ ਜੀ। ਠੀਕ ਆ।
ਥਣ ਹਵਾਨਾ ਬਹੁਤ ਸੋਹਣਾ ਕੱਢਿਆ ਸੰਧੂ ਸਾਹਿਬ।
ਆਹਾ ਹਾ ਹਾ ਨਹੀਂ ਵੱਛੀ ਸਾਰੀ ਬਹੁਤ ਕਮਾਲ ਦੀ।
ਥਣ ਵੀ ਮੁੱਠੀ ਵਾਲਾ ਤੇ ਹਵਾਨਾ ਵੀ ਐ ਫਿਟਨੈਸ ਹਵਾਨਾ, ਕੋਈ ਇਹ ਨਹੀਂ ਵੀ ਕੋਈ ਲਮਕਦਾ ਫਿਰਦਾ ਜਾਂ ਉਸ ਤਰ੍ਹਾਂ ਉਸ ਤਰ੍ਹਾਂ।
ਬਿਲਕੁਲ। ਨਹੀਂ ਆ ਬਿਲਕੁਲ ਕੰਪੈਕਟ ਅੱਡਰ ਆ ਕੇ।
ਹਾਂਜੀ ਹਾਂਜੀ।
ਬਾਕੀ ਕਿੰਦਰ ਵੱਛੀਆਂ ਇਹੋ ਜਿਹੀਆਂ ਦੁੱਧ ਵੀ ਚੰਗਾ ਚਵਾ ਜਾਂਦੀਆਂ ਨੇ।
ਸੰਧੂ ਸਾਹਿਬ ਦੁੱਧ ਸਤਾਰਾਂ ਅਠਾਰਾਂ ਲੀਟਰ ਭਰ ਦੂ ਜਿਹੜੇ ਹਿਸਾਬ ਨਾਲ ਵਜਨ ਲੋਡ ਆ ਨਾ ਮੱਛੀ ਦਾ।
ਹੈ ਹਾਂ, ਚੰਗੀ ਆ ਵੱਛੀ।
ਹਾਂਜੀ।
ਬਾਕੀ ਚੋਣ ਚਵਾ ਜਦੋਂ ਕਰਦੇ ਆ ਕੋਈ ਮਤਲਬ
ਵੰਗਾ ਪਾ ਲਈਦਾ ਸੰਧੂ ਸਾਹਿਬ।
ਹਿਲਦੀ ਜੁਲਦੀ ਨਹੀਂ ਜਿਵੇਂ ਪਹਿਲਾ ਸੂਆ ਸੂਈ, ਕੋਈ ਉਦਾਂ ਦੀ ਗੱਲ ਤੇ ਨਹੀਂ?
ਨਹੀਂ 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 ਨਹੀਂ, ਕੋਈ ਗੱਲ ਨਹੀਂ ਹੋ ਜੀ।
ਠੀਕ ਆ। ਤੇ ਕਿੰਦਰ ਕੀ ਮੁੱਲ ਆ, ਕਿੰਨੇ ਦੇ ਦੇ ਰਹੇ ਆ ਵੀਰ?
ਸੰਧੂ ਸਾਹਿਬ ਆਪਾਂ ਦੇਣ ਲੈਣ ਹੀ ਪੈਂਹਠ ਹਜ਼ਾਰ ਦੀ ਦੇ ਦਾਂਗੇ, ਮੁੱਲ ਸੱਤਰ ਕਰ ਦੇਣਾ।
ਪੈਂਹਠ ਹਜ਼ਾਰ ਦੀ।
ਹਾਂਜੀ।
ਇੱਕੋ ਇੱਕ ਗੱਲ,
ਤਰੇਹਠ ਦੀ ਦੇ ਦਾਂਗੇ ਸੰਧੂ ਸਾਹਿਬ।
ਤਰੇਹਠ ਹਜ਼ਾਰ ਦੀ।
ਹਾਂਜੀ ਆ।
ਲਓ ਵੀ ਤਰੇਹਠ ਹਜ਼ਾਰ ਦੀ ਆ ਫਾਈਨਲ ਵੈੜ ਮਿਲ ਜੂਗੀ। ਠੀਕ ਆ ਜੀ। ਇਹ ਇੱਕ ਦੀਆਂ ਦੋ ਲੈ ਕੇ ਜਾਓਗੇ, ਮਗਰ ਵੱਛੀ ਵੀ ਚੰਗੀ ਆ ਤੇ ਬਾਕੀ ਕ੍ਰੋਸ ਅੰਗ ਬਰੀਡ ਦੇ ਵਿੱਚ ਵੈੜ ਆ।
ਹਾਂਜੀ।
ਬਾਕੀ ਪਲੀ ਪਲੋਸੀ ਬਹੁਤ ਆ, ਚਲੋ ਹੁਣ ਤਾਂ ਸੂਤ ਸਵਾਦ ਵਿੱਚ ਆ।
ਸੰਧੂ ਸਾਹਿਬ ਜੋ ਡੰਗਰ ਹੁਣ ਸੂੰਦਾ ਸਵਾਉਂਦਾ ਉਦੋਂ ਲੱਕਾ ਜਿਹਾ ਲਾ ਜਾਂਦਾ ਤੁਹਾਨੂੰ।
ਹਾਂ ਹਾਂ ਠੀਕ ਆ। ਓਕੇ ਕਿੰਦਰ ਵੀਰੇ, ਇੱਕ ਸੰਪਰਕ ਨੰਬਰ ਜਿਹੜੇ ਆਪਣੇ ਜ਼ਰੂਰ ਸਾਂਝੇ ਕਰ ਦਈਏ।
ਪਚਾਨਵੇਂ ਨੌ ਪੱਚੀ ਚੌਂਹਠ ਪੰਜ ਤਰੇਹਠ।
ਠੀਕ ਆ ਜੀ,
ਹਾਂਜੀ।
ਛਿਆਸੀ ਨੌ ਸੌ ਚੁਰਾਨਵੇਂ ਚੁਤਾਲੀ ਛੇ ਸੌ ਛਿਆਸੀ।
ਠੀਕ ਆ ਜੀ। ਲਓ ਵੀ ਇਹ ਨੰਬਰ ਦੋਸਤੋ ਸਕਰੀਨ ਦੇ ਉੱਪਰ ਚੱਲ ਰਿਹਾ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ। ਅੱਜ ਤਿੰਨ ਹੀ ਵਹਿੜਾਂ ਸੀ, ਇੱਕ ਵੱਛੀ ਤੁਹਾਨੂੰ ਚੌਕੀ ਵਿਖਾਤੀ ਆ ਗੱਭਣ ਤੇ ਦੋ ਵਹਿੜਾਂ ਸੂਈਆਂ ਸਵਾਈਆਂ ਨੇ। ਬਾਕੀ ਹਰੇਕ ਤਰ੍ਹਾਂ ਦਾ ਪੜਤਾ, ਕਿਸੇ ਭਰਾ ਨੇ ਥੋੜੇ ਪੈਸੇ ਖਰਚ ਕਰਨੇ ਆ ਤੇ ਨੌ ਦਸ ਕਿਲੋ ਦੁੱਧ ਪੈਂਤੀ ਹਜ਼ਾਰ ਦੀ ਆਹ ਵਹਿੜ ਵਿਖਾਤੀ ਆ ਤੁਹਾਨੂੰ। ਸੋ ਧੰਨਵਾਦ ਆ ਸਾਰੇ ਵੀਰਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।